ਦੇਖੋ, ਬਿਲਕੁਲ ਸਹੀ ਗੱਲ ਆ। ਇਹੋ ਜਿਹੇ ਹੀ ਮੈਂ ਜਿਹੜੀ ਬਾਰ-ਬਾਰ ਗੱਲ ਕਰ ਰਿਹਾ ਕਿ ਜਿੰਨੀ ਦੇਰ ਤੱਕ ਅਸੀਂ ਜੋ ਘਟਨਾਵਾਂ ਹੋ ਰਹੀਆਂ ਨੇ ਜਾਂ ਜੋ ਇਸ ਸਮੇਂ ਦੀ ਕੰਡੀਸ਼ਨ ਹੈ, ਉਹਨੂੰ ਅਸੀਂ ਆਪਣੇ ਧਿਆਨ ਦੇ ਵਿੱਚ ਰੱਖ ਕੇ ਅਗਲਾ ਜਿਹੜੀ ਆ ਕਾਰਵਾਈ ਨਹੀਂ ਆਰੰਭਾਂਗੇ ਤਾਂ ਸਾਨੂੰ ਪ੍ਰਾਪਤੀ ਨਹੀਂ ਹੋਣੀ। ਸੋ ਇਹੀ ਚੀਜ਼ ਮੇਨ ਆ ਕਿ ਜੇ ਸਰਕਾਰ ਕਹੇ ਸਾਨੂੰ ਇਹ ਕਹਿ ਕੇ ਚੁੱਪ ਕਰ ਜਾਂਦੀ ਵੀ ਸਾਡੇ ਤੇ ਹਾਲਾਤ ਬੜੇ ਮਾੜੇ, ਕਿਉਂਕਿ ਅਨਅਫੀਸ਼ੀਅਲੀ ਗੱਲਾਂ ਇਹੀ ਹੁੰਦੀਆਂ। ਕੋਈ ਵੀ ਜਥੇਬੰਦੀ ਜਾਂਦੀ ਆ, ਉਹ ਕਹਿੰਦੇ ਤੁਸੀਂ ਆਪਣੇ ਯਾਰ ਉਹ ਜਿਹੜੀਆਂ ਹੈਗੀਆਂ ਵਿੱਤੀ ਜਿਨ੍ਹਾਂ ਵਿੱਚ ਬੋਝ ਨਹੀਂ ਹੈਗਾ, ਨਾਨ ਫਾਈਨੈਂਸ਼ੀਅਲੀ ਗੱਲ ਮੰਗਾ, ਉਹ ਸਾਨੂੰ ਦੱਸ ਦਿਓ, ਅਸੀਂ ਪੂਰੀ ਕਰਦੇ। ਹਾਲਾਤ ਤੁਹਾਨੂੰ ਪਤਾ, ਸੈਕਟਰੀਏਟ ਵਾਲਿਆਂ ਨੂੰ ਤਾਂ ਖਾਸ ਕਰਕੇ ਕਹਿ ਦਿੰਦੇ ਵੀ ਤੁਹਾਡੇ ਤੋਂ ਕੀ ਲੁਕੋਇਆ, ਤੁਸੀਂ ਤੇ ਸੈਕਟਰੀਏਟ 'ਚ ਬੈਠੇ, ਸਾਡੇ ਪੱਲੇ ਕੀ ਆ?
ਅਫਸਰ ਇਦਾਂ ਹੀ ਕਹਿ ਦਿੰਦੇ।
ਅਫਸਰ ਵੀ ਕਹਿ ਦਿੰਦੇ, ਮੰਤਰੀ ਵੀ ਕਹਿ ਦਿੰਦੇ। ਤੇ ਜੇ ਉਹਨਾਂ ਨੂੰ ਸਵਾਲ ਕਰੀਏ ਜੀ ਇਹ ਪੈਸੇ ਅਸੀਂ ਲੈ ਕੇ ਆਣੇ, ਤੇ ਇੱਕ ਘੜਿਆ ਘੜਾਇਆ ਜਵਾਬ ਹੁੰਦਾ ਵੀ ਸਾਨੂੰ ਸੈਂਟਰ ਜਿਹੜਾ ਉਹ ਗ੍ਰਾਂਟਾਂ ਨਹੀਂ ਦੇ ਰਿਹਾ। ਵੀ ਭਰਾਵੋ, ਜਿਹੜੀ ਤੁਸੀਂ ਫ੍ਰੀ ਤੇ ਇੰਨਾ ਕੁਝ ਦੇਈ ਜਾਂਦੇ ਹੋ, ਜਿਹੜਾ ਮਾਲੀਆ ਇਕੱਠਾ ਕਰਨਾ ਉਹ ਕਰ ਨਹੀਂ ਰਹੇ। ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ, ਅਸੀਂ ਮਾਈਨਿੰਗ ਤੋਂ ਇੰਨੇ ਪੈਸੇ ਕਮਾਵਾਂਗੇ, ਅਸੀਂ ਟਰਾਂਸਪੋਰਟ ਤੋਂ ਇੰਨੇ ਪੈਸੇ ਕਮਾਵਾਂਗੇ, ਅਸੀਂ ਫਲਾਨੀ ਜਗ੍ਹਾ ਤੋਂ ਇੰਨੇ ਪੈਸੇ ਕਮਾਵਾਂਗੇ, ਉਹ ਪੈਸੇ ਕਿੱਥੇ ਗਏ? ਜੇ ਕਮਾ ਲਏ ਕਿ ਤੁਹਾਡੇ ਢਿੱਡਾਂ 'ਚ ਗਏ ਆ, ਜੇ ਨਹੀਂ ਕਮਾਏ ਤਾਂ ਫਿਰ ਨਲਾਇਕੀ ਤੁਹਾਡੀ ਆ। ਸੋ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਲੋਕਾਂ ਦੇ ਅੱਗੇ ਚੀਜ਼ਾਂ ਲੈ ਕੇ ਜਾਣੀਆਂ ਕਿ ਇਹਨਾਂ ਦਾ ਧਿਆਨ ਇਹ ਵੀ ਹੋਵੇ ਕਿ ਅਸੀਂ ਸਿਰਫ ਵੋਟਾਂ ਨਹੀਂ ਲੈਣੀਆਂ, ਅਸੀਂ ਪੰਜਾਬ ਵੀ ਚਲਾਉਣਾ, ਅਸੀਂ ਤਨਖਾਹਾਂ ਵੀ ਦੇਣੀਆਂ, ਤੇ ਤਨਖਾਹਾਂ ਦੇ ਨਾਲ ਜਿਹੜੇ ਸਾਡੇ ਹੋਰ ਹੱਕ ਨੇ, ਜਿਹੜੇ ਜਿਵੇਂ ਡੀਏ, ਉਹ ਕੋਈ ਮੰਗ ਨਹੀਂ ਹੈਗੀ, ਉਹ ਤਨਖਾਹ ਦਾ ਪਾਰਟ ਆ। ਕਿ ਇਹਨਾਂ ਨੇ ਮੰਨਿਆ ਸਾਡੇ ਨਾਲ ਜਿਹੜੇ ਜਿਹੜੇ ਜਦੋਂ ਅਸੀਂ ਨੌਕਰੀ ਦੇ ਵਿੱਚ ਹੁੰਦੀ ਸ਼ਰਤਾਂ ਨਿਯਮ ਹੁੰਦੇ, ਉਹਦੇ ਵਿੱਚ ਹੁੰਦਾ ਕਿ ਤੁਹਾਨੂੰ ਕੀ ਮਿਲੇਗਾ, ਤੁਹਾਨੂੰ ਬੇਸਿਕ ਪੇ ਮਿਲੇਗੀ, ਬੇਸਿਕ ਪੇ ਦੇ ਉੱਤੇ ਡੀਏ ਮਿਲੇਗਾ, ਹਾਊਸ ਰੈਂਟ ਮਿਲੇਗਾ ਜਾਂ ਕੋਈ ਅਲਾਉਂਸ ਮਿਲਣਗੇ। ਉਹ ਕੋਈ ਨਵੀਂ ਚੀਜ਼ ਥੋੜਾ। ਹੁਣ ਉਹ ਜੋ ਤੁਸੀਂ ਮੰਨਿਆ ਕਿ ਹਾਂ ਜੋ ਸੈਂਟਰ ਦੇਗਾ ਅਸੀਂ ਤਾਂ ਘੋਸ਼ਿਤ ਕਰੂਗਾ ਤੁਹਾਨੂੰ ਦੇ ਦਾਂਗੇ। ਹੁਣ ਤਿੰਨ ਕਿਸ਼ਤਾਂ ਦਿੱਤੀਆਂ ਨਹੀਂ ਤੇ ਬਹੁਤ ਸਾਰਾ ਜਿਹੜਾ ਸਾਡਾ ਏਰੀਅਰ ਆ ਉਹ ਵੀ ਨਹੀਂ ਦਿੱਤਾ। ਉਹ ਲਾਇਬਿਲਟੀ ਇੰਨੀ ਕੁ ਜ਼ਿਆਦੀ ਆ, ਉਹ ਕੋਰਟਾਂ ਨੇ ਹੁਣ ਆਰਡਰ ਕਰਤੇ ਨੇ ਕਿ ਇਹ ਚੀਜ਼ਾਂ ਜਿਹੜੀ ਆ ਡੀਏ ਡੀਏ ਦਾ ਏਰੀਅਰ ਆ ਉਹ ਇਹਨਾਂ ਨੂੰ ਦਿੱਤਾ ਜਾਵੇ। ਹੁਣ ਉਹਦੇ 'ਚ ਕੋਰਟ ਆਫ ਕੰਟੈਂਪਟ ਹੋ ਰਹੀ ਆ ਕਿਉਂਕਿ ਇਹ ਲਾਗੂ ਨਹੀਂ ਕਰ ਰਹੇ, ਤੇ ਉਹ ਫਿਰ ਕੋਰਟ ਦੇ ਵਿੱਚ ਜਾਂਦੇ ਆ। ਇਸੇ ਤਰ੍ਹਾਂ ਜਿਹੜਾ ਹੈਗਾ ਇਹਨਾਂ ਨੇ ਪਹਿਲੇ ਵੀ ਸਮਝਾਇਆ ਸੀ ਸਰਕਾਰ ਨੂੰ, ਪਹਿਲੇ ਵਾਲੀ ਨੂੰ ਵੀ, ਕਿ ਭਰਾਓ ਸਾਡਾ ਇੱਕ ਸੌ ਉੱਨੀ ਪਰਸੈਂਟ ਡੀਏ ਨਾਲ ਕੈਲਕੂਲੇਟ ਕਰੋ, ਪਰ ਨਹੀਂ ਕੀਤਾ, ਨਹੀਂ ਕੀਤਾ ਗਿਆ। ਉਸ 'ਚ ਕੁਝ ਅਫਸਰਸ਼ਾਹੀ ਵੀ ਅੜ ਗਈ ਵੀ ਨਹੀਂ ਅਸੀਂ ਤੇ ਇੰਨਾ ਹੀ ਦੇਣਾ। ਹੁਣ ਉਹੀ ਕੋਰਟ ਕੇਸ ਦੇ ਵਿੱਚ ਕੋਰਟ ਨੇ ਅਲਾਉ ਕਰਤਾ ਕਿ ਨਹੀਂ, ਜੋ ਵੀ ਇਹਨਾਂ ਨੂੰ ਇੱਕ ਸੌ ਉੱਨੀ ਪਰਸੈਂਟ ਨਾਲ ਡੀਏ ਜਿਹੜਾ ਹੈਗਾ ਉਹ ਮੰਨ ਕੇ ਏਰੀਅਰ ਦੋ, ਤੇ ਉਹ ਜੇ ਏਰੀਅਰ ਦੇ ਦਿੱਤਾ ਗਿਆ ਤਾਂ ਕੁਦਰਤੀ ਗੱਲ ਆ ਤਨਖਾਹਾਂ ਵੀ ਰਿਵਾਈਵ ਹੋਣਗੀਆਂ ਤੇ ਉਹ ਉਵੇਂ ਹੀ ਅੱਗੇ ਚੱਲੇ।